ਪਵਿੱਤਰ ਟਰਪੀ ਫਤੇਗੜ ਸਾਹਿਬ ਵਿਖੇ ਈਜ਼ੀ ਰਜਿਸਟਰੀ ਜਿਹੜਾ ਲਾਂਚਿੰਗ ਦਾ ਪ੍ਰੋਗਰਾਮ ਸੀਗਾ ਬਹੁਤ ਸਾਰੇ ਕਚੈਰੀਆਂ ਦੇ ਵਿੱਚ ਲੋਕਾਂ ਨੂੰ ਮਿਲਣ ਦਾ ਮੌਕਾ ਮਿਲੇਆ ਉਹਨਾਂ ਦੇ ਤਜਰਬੇ ਸੁਣੇ ਨੇ ਤੇ ਬੜਾ ਕ੍ਰਾਂਤੀਕਾਰੀ ਕਦਮ ਹੈ ਇਹ ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਸੀ ਇਹ ਸਾਨੂੰ ਹੁਣ ਸਾਨੂੰ ਇੱਕ ਟਾਈਮ ਮਿਲ ਜਾਂਦਾ ਹੈ ਮੈਸੇਜ ਤੇ ਕਿ ਤੁਸੀਂ 12 ਵਜੇ ਤੋਂ 12:30 ਦੇ ਵਿੱਚ ਵਿੱਚ ਤੁਹਾਡਾ ਕਾਗਜ਼ੀ ਕਾਰਵਾਈ ਸਾਰੀ ਪੂਰੀ ਹੈ ਤੇ ਆ ਕੇ ਤੁਸੀਂ ਫੋਟੋ ਕਰਵਾ ਕੇ ਰਜਿਸਟਰੀ ਨਾਲ ਹੀ ਲੈ ਕੇ ਜਾਇਓ ਪਹਿਲਾਂ ਕਈ ਕਈ ਦਿਨਾਂ ਨੂੰ ਰਜਿਸਟਰੀਆਂ ਲੱਭਣਤੀ ਲੱਗ ਜਾਂਦੇ ਸੀ ਕਿ ਸਾਨੂੰ ਰਜਿਸਟਰੀ ਮਿਲ ਜੇ ਫਿਰ ਅਗਲੇ ਦਿਨ ਇੰਤਕਾਲ ਦਾ ਮੈਸੇਜ ਵੀ ਮਿਲ ਜਾਂਦਾ ਮੈਂ ਪੁੱਛਿਆ ਸਾਰੇ ਲੋਕਾਂ ਨੂੰ ਸੋ ਫਤੇਗਰ ਸਾਹਿਬ ਦਾ ਮੀਡੀਆ ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਮੈਂ ਚਾਹੂੰਗਾ ਕਿ ਤੁਸੀਂ ਅੰਦਰ ਜਾ ਕੇ ਆਮ ਲੋਕਾਂ ਦੇ ਜਿਹੜੇ ਤਜਰਬੇ ਨੇ ਉਹਨਾਂ ਨੂੰ ਵੀ ਸਾਂਝੇ ਕਰੋ ਕਿਉਂਕਿ ਜੇ ਕੰਪੇਅਰ ਕਰਾਂਗੇ ਪਤਾ ਹੀ ਪਤਾ ਲੱਗੂ ਫਰਕ ਕੀ ਆਇਆ ਕਿ ਪਹਿਲਾਂ ਕੀ ਹੁੰਦਾ ਸੀ ਇਸ ਕਿਸੇ ਵੀ ਤਹਸੀਲ ਦੀ ਕਚੈਰੀ ਦੀ ਬਿਲਡਿੰਗ ਦੇ ਵਿੱਚ ਵੜਨ ਤੋਂ ਡਰ ਲੱਗਦਾ ਸੀ ਜੇ ਇੱਕ ਵਾਰੀ ਅੰਦਰ ਵਰ ਜਾਂਦੇ ਸੀ ਤਾਂ ਲਗ ਅਰਦਾਸਾਂ ਕਰਦੇ ਸੀ ਇੱਕ ਵਾਰੀ ਇੱਥੋਂ ਸਹੀ ਸਲਾਮਤ ਨਿਕਲ ਜਾਈਏ ਬਸ ਪੈਰ ਪੈਰ ਤੇ ਰਿਸ਼ਵਤ ਤੇ ਪੈਰ ਪੈਰ ਤੇ ਕਮਿਸ਼ਨ ਪੈਰ ਪੈਰ ਤੇ ਏਜੰਟ ਬੈਠੇ ਸੀ ਇਹ ਤਰ੍ਹਾਂ ਕੰਮ ਨਹੀਂ ਹੋ ਸਕਦਾ ਡਰਾਉਂਦੇ ਸੀ ਇਹ ਤਾਂ ਪੰਗਾ ਵੱਡਾ ਪਊਗਾ ਜੇ ਕਰਾ ਦਿੰਨੇ ਆ ਜੇ ਤੂੰ ਥੋੜਾ ਜਿਹਾ ਆ ਕਰਦੇ ਹੋ ਕਰਦੇ ਸੋ ਸਾਰਾ ਝੰਜਟ ਖਤਮ ਬਿਲਕੁਲ ਕੰਪਿਊਟਰ ਤੇ ਮਤਲਬ 20 22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 20 22 ਮਿੰਟ ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਹੋਵੇ ਬਾਹਰ ਨਿਕਲ ਸਕਦੇ ਹਾਂ ਬਿਨਾ ਕੋਈ ਪੈਸਾ ਦਿੱਤੇ ਹਰ ਇੱਕ ਚੀਜ਼ ਦੀ ਰਸੀਦ ਮਿਲੂਗੀ ਰਿਟਰਨ ਹੋਊਗਾ ਜੇ ਰਿਟਰਨ ਤੋਂ ਵੱਧ ਕੋਈ ਪੈਸੇ ਲੈ ਰਿਆ ਤਾਂ ਉਹਦੇ ਵਾਸਤੇ ਵੀ ਸਾਡੇ ਕੋਲੇ ਤੁਸੀਂ ਦੱਸ ਸਕਦੇ ਹੋ ਕਿ ਆ ਮੇਰੇ ਪੈਸੇ ਵੱਧ ਲੱਗੇ ਨੇ ਜਿਹੜੇ ਮੈਨੂੰ ਪਤਾ ਨਹੀਂ ਸੀ ਪਹਿਲਾਂ ਸੋ ਜੇ ਕੋਈ ਰਿਸਤੀ ਘਰੋਂ ਲਿਖ ਕੇ ਲੈ ਕੇ ਵੀ ਆ ਸਕਦਾ ਜੇ ਨਹੀਂ ਲਿਖਾਉਣੇ ਤਾਂ 500 ਰੁਪਏ ਦੇ ਕਿਥੇ ਲਿਖਣ ਦਾ ਵੀ ਪ੍ਰਬੰਧ ਹੈਗਾ ਕੋਈ ਇਤਰਾਜ ਜਾ ਕੋਈ ਕਾਰਜਾਂ ਦੀ ਪੜਤਾਲ ਵਾਸਤੇ ਸਿਰਫ 48 ਘੰਟੇ ਨੇ 48 ਘੰਟੇ ਬਾਅਦ ਤੁਹਾਨੂੰ ਟਾਈਮ ਮਿਲ ਜਾਊਗਾ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਮੈਸੇਜ ਆਊਗਾ ਤੇ ਤੁਸੀਂ ਉਹਨੂੰ ਆਪਣੇ ਕੰਮ ਨੂੰ ਦਫ਼ਤਰਾਂ ਦੇ ਗੇੜਿਆਂ ਤੋਂ ਮਾਰੇ ਬਿਨਾ ਖਜਲਖੋਰੀ ਤੋਂ ਬਿਨਾ ਕਰਾ ਸਕਦੇ ਹੋ ਤੇ مالی ਵਿਭਾਗ ਹੋਰ ਵੀ ਨਾਗਰਿਕ ਸਭਾ ਵਾਸਤੇ ਕ੍ਰਾਂਤੀਕਾਰੀ ਤਬਦੀਲੀਆਂ ਵਾਸਤੇ ਲੱਗਿਆ ਹੋਇਆ ਹੈ ਰੈਵਨਿਊ ਡਿਪਾਰਟਮੈਂਟ ਹੈਲਪਲਾਈਨ 1076 ਤੇ ਉਹ ਵੀ ਸਚਾਰੂ ਰੂਪ ਚ ਚੱਲੇ ਤੇ ਤੁਹਾਡੇ ਗੇੜੇ ਘੱਟ ਤੋਂ ਘੱਟ ਵਜਣ ਸਰਕਾਰੀ ਦਫਤਰਾਂ ਸਿਰਫ ਫੋਟੋ ਵਾਸਤੇ ਇੱਥੇ ਹੁਣਾ ਪਊਗਾ ਨਹੀਂ ਪਛਾਰੇ ਕੰਮ 1076 ਤੇ ਫੋਨ ਤੇ ਵੀ ਹੋ ਜਾਣਗੇ ਆਨਲਾਈਨ ਵੀ ਹੈ ਪੋਰਟਲ ਤੇ ਵੀ ਹੈ ਤੁਹਾਡੇ ਘਰੇ ਵੀ ਆ ਸਕਦੇ ਨੇ ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰੇ 8:00 ਵਜੇ ਆ ਜਾਓ ਜੀ ਅਸੀਂ ਡਾਕੂਮੈਂਟ ਤੁਹਾਨੂੰ ਜਮ੍ਹਾਂ ਕਰਾ ਦਾਂਗੇ ਉਹ ਮਸ਼ੀਨਾਂ ਲੈ ਕੇ ਘਰੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਣਗੇ ਸੋ ਬੜਾ ਵਧੀਆ ਵੇਟਿੰਗ ਰੂਮ ਹੈ ਬਾਥਰੂਮ ਨੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਸਿਟਿੰਗ ਏਰੀਆ ਟੋਕਨ ਨੰਬਰ ਮਿਲਦਾ ਹੈ ਜਿੰਨੇ ਮੈਂ 6 ਨੰਬਰ ਵਾਲਿਆਂ ਨੂੰ ਮਿਲਿਆ ਸੀ ਉਹ ਬਾਹਰ ਬੈਠੇ ਨੇ ਅੰਦਰ 4 ਨੰਬਰ ਦੀ ਰਿਸਟਰੀ ਚੱਲ ਰਹੀ ਹੈ ਹੁਣ 5 ਨੰਬਰ ਬੈਠਣ ਲੱਗੇ ਸੀ ਉਸ ਤੋਂ ਬਾਅਦ 6 ਵਾਲੇ ਦੀ ਵਾਰੀ ਆਜੂ 7 ਵਾਲੇ ਵੀ ਆਜੂ ਬਿਲਕੁਲ ਸਕਰੀਨ ਤੇ ਜਿਹੜਾ ਟੋਕਨ ਦਾ ਨੰਬਰ ਆ ਜਾਂਦਾ ਵੀ ਇਸ ਵਕਤ ਕਿਹੜਾ ਚੱਲ ਰਿਹਾ ਹੈ ਤਾਂ ਕਿ ਤੁਸੀਂ ਨਿਡਰ ਤੇੜੀ ਰਹੋ ਤੇ ਤੁਹਾਡੀ ਰਿਸਟਰੀ ਜਿਹੜੀ ਹੈ ਉਹ ਕੰਪਿਊਟਰ ਤੇ ਮੇਰੇ ਸਾਹਮਣੇ ਕੱਢ ਕੇ ਉਹਨਾਂ ਨੇ ਇਸਤੀ ਉਹਨਾਂ ਨੂੰ ਦੇਤੀ ਸੋ ਮੁਹੱਲੀ ਤੋਂ ਸ਼ੁਰੂ ਕੀਤਾ ਸੀ ਡ్రਾਈ ਰਨ ਕਰਦੇ ਆ ਪਹਿਲਾਂ ਇਹ ਨਹੀਂ ਹੈਗਾ ਕਿ ਅੱਜ ਹੀ ਉਤ ਘਾਟਨ ਕਰਤਾ ਕੱਲ ਨੂੰ ਕੋਈ ਕੰਪਿਊਟਰ ਦੀ 100 ਪ੍ਰੋਬਲਮ ਆ ਜਾਣ ਅਸੀਂ ਇਸ ਤੋਂ ਪਹਿਲਾਂ ਇਹਨੂੰ ਹੌਲੀ ਹੌਲੀ ਚੈੱਕ ਕਰਦੇ ਰਹੇ ਆ ਤੇ ਜਦੋਂ ਬਿਲਕੁਲ ਸੈਟੀਸਫਾਈ ਹੋ ਗਏ ਅਫਸਰ ਸਹਿਬਾਨ ਟੈਕਨੀਕਲ ਸਟਾਫ ਜਾਂ ਸਾਰੇ ਕਿ ਹਾਂ ਬਿਲਕੁਲ ਪਰਫੈਕਟ ਹੈ ਤਾਂ ਕੁਝ ਬੰਦੇ ਹੈ ਜਿਵੇਂ ਇਹ ਜਿਹੜੇ 1 ਮਹੀਨਾ ਪਹਿਲਾਂ ਕਰਾ ਕੇ ਗਏ ਨੇ ਜਦੋਂ ਇਹ ਡ్రਾਈ ਰਨ ਚੱਲ ਰਿਹਾ ਸੀ ਇਹਦਾ ਇੱਕ ਜਿਹੜਾ ਚੈਕਿੰਗ ਚੱਲ ਰਹੀ ਸੀ ਕਿ ਮੇ ਸਾਰੇ ਕੰਪਿਊਟਰ ਠੀਕ ਨੇ ਉਹ ਵੀ ਕਹਿੰਦੇ ਵੀ ਬਿਲਕੁਲ ਸਾਨੂੰ ਕੋਈ ਖੱਜਲ ਖਵਾਰੀ ਨਹੀਂ ਹੋਈ ਸੋ ਫਤਿਹਗੜ ਸਾਹਿਬ ਬੜਾ ਪਵਿੱਤਰ ਜਿਲ੍ਹਾ ਬੜੀ ਪਵਿੱਤਰ ਥਾਂ ਹੈ ਸ਼੍ਰੀਦਾ ਹੀ ਧਰਤੀ ਹੈ ਤੇ 350 ਸਾਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸਤਾਬ ਦੀ ਮਨਾ ਰਹੇ ਹਾਂ ਉਹਨਾਂ ਦੇ ਵਾਸਚੁਈ ਛੋਟੇ ਸਾਹਿਬ ਜ ਆ ਦੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਤੇ ਮਾਤਾ ਗੁਜਰਕੌਰ ਜੀ ਨੇ ਹੰਡਾ ਬੁਰਜ ਵੀ ਖੇਸੀ ਦੀ ਪ੍ਰਾਪਤ ਹੋਈ ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਸ਼ਹੀਦਾਨੀਆਂ ਸ਼ਹੀਦੀਆਂ ਜਿਹੜੀਆਂ ਨੇ ਬਲਿਦਾਨ ਪਵਿੱਤਰ ਨੇ ਉਸ ਤਰ੍ਹਾਂ ਇਸ ਧਰਤੀ ਤੇ ਕੰਮ ਵੀ ਸਾਰੇ ਪਵਿੱਤਰ ਹੀ ਹੋਣ ਇਮਾਨਦਾਰੀ ਨਾਲ ਹੋਣ ਤਾਂ ਕਿ ਗੁਰੂਆਂ ਦੀ ਚਲਾਈ ਚੱਲੇ ਹੋਏ ਦੱਸੇ ਹੋਏ ਰਸਤਿਆਂ ਤੇ ਪਚਲ ਸਕੇ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਸਿਫਤ ਅੰਦਰ ਜਾ ਕੇ ਚੈੱਕ ਇਹਨਾਂ ਨੂੰ ਲਾਓ ਸਰ ਗੁਣੀ ਲੈ ਕੇ ਤੇ ਤੁਸੀਂ ਹਾਂਜੀ ਨਹੀਂ ਕੋਈ ਗੱਲ ਨਹੀਂ ਤੁਸੀਂ ਅਲੱਗ ਤੋਂ ਚੱਲ ਜਾਓ ਅਲੱਗ ਤੋਂ ਚੱਲ ਜਾਓ ਸਾਰਿਆਂ ਨਾਲ ਆਰਾਮ ਨਾਲ ਮਿਲ ਕੇ ਗੱਲ ਕਰ ਲਓ ਹਨ ਰਿਸ਼ਤੀਆਂ ਵਾਲੇ ਵੀ ਬੈਠੇ ਨੇ ਆ ਬਾਈਟ ਹੀ ਹੋ ਗਈ ਜਿਹੜੀ ਮੈਂ ਕਹਿ ਗਿਆ ਬਾਈਟ